ਇੱਕ ਦਿਨ ਤੜਕਸਾਰ, ਅਜੇ ਚਾਰ ਨਹੀਂ ਵੱਜੇ ਸਨ, ਭਾਈ ਬਿਜੈ ਸਿੰਘ ਹੋਰੀਂ ਮਹੱਲਾਂ ਦੇ ਪਿੱਛੇ ਬਾਗ਼ ਵਿੱਚ ਬੈਠੇ ਪਰਮੇਸ਼ਰ ਦੇ ਧਿਆਨ ਵਿੱਚ ਮਗਨ ਹੋ ਰਹੇ ਸਨ। ਪਿਛਲੀ ਰਾਤ ਦਾ ਚੰਦ ਪਿਛਲੀ ਅਵਸਥਾ ਦੇ ਦਾੜ੍ਹੇ ਵਾਂਗੂੰ ਧਰਤੀ ਦੇ ਚਿਹਰੇ ਨੂੰ ਨੂਰ ਦੇ ਰਿਹਾ ਸੀ। ਤਾਰਿਆਂ ਦੀ ਛਟਕੀ ਹੋਈ ਰਾਤ ਹੋਰ ਵੀ ਸੁਹਾਉ ਫੈਲਾ ਰਹੀ ਸੀ। ਭਿੰਨੀ ਠੰਢ ਸਰੀਰ ਨੂੰ ਐਸਾ ਅਨੰਦ ਦੇ ਰਹੀ ਸੀ, ਜਿਵੇਂ ਗੁਲਾਬ ਦੀਆਂ ਖੰਭੜੀਆਂ ਨੂੰ ਤਰੇਲ। ਬੇਗਮ ਸਾਰੀ ਰਾਤ ਨਹੀਂ ਸੁੱਤੀ। ਕਦੀ ਕੋਠੇ, ਕਦੀ ਹੇਠ, ਕਦੀ ਅੰਦਰ, ਕਦੀ ਛੱਜੇ 'ਤੇ, ਮੱਛੀ ਵਾਂਗ ਤੜਫਦੀ ਫਿਰਦੀ ਰਹੀ। ਤਪ ਵਾਲੇ ਨੂੰ ਜੇਕਰ ਠੰਢ ਦਾ ਸੁਆਦ ਨਹੀਂ, ਤਿਵੇਂ ਭਿੰਨੀ-ਭਿੰਨੀ ਰਾਤ ਤਪਦੇ ਚਿੱਤ ਲਈ ਠੰਢ ਨਹੀਂ ਸੀ ਵਰਤਾ ਰਹੀ। ਕਦੇ ਰੋਂਦੀ, ਕਦੇ ਹੱਸਦੀ, ਕਦੇ ਸਮਝ ਕਰਦੀ ਤੇ ਕਦੇ ਬੇਵੱਸ ਹੋ ਜਾਂਦੀ। ਕਦੇ ਆਪਣੇ ਮਨ ਨਾਲ ਗੱਲੀਂ ਛਿੜ ਪੈਂਦੀ, "ਹੇ ਮਨਾ, ਆ ਸਮਝ, ਦੇਖ, ਅੱਗੇ ਦੇਸ਼ ਵਿੱਚ ਭਿਖਾਰੀ ਖਾਂ ਦੀ ਬਾਬਤ ਕੀ ਹਾਸੋਹੀਣੀ ਹੋਈ ਹੈ, ਤ੍ਰੀਮਤ ਦਾ ਕੀ ਐ? ਭਾਵੇਂ ਸੌ ਗਜ ਗੱਦੀ ਪਰ ਬੈਠੇ, ਫੇਰ ਤੀਵੀਂ। ਰਤਾ ਸ਼ੱਕ ਪਿਆ ਨੀ ਤੇ ਤੀਵੀਂ ਦਾ ਜੱਸ ਗਿਆ ਨੀ। ਵਿਚਾਰੀ ਰਜ਼ੀਆ ਬੇਗਮ ਦਾ ਹਾਲ ਤੈਨੂੰ ਮਾਲੂਮ ਈ ਐ। ਦੇਖ ਮੈਂ ਕਿਸ ਸੁੱਖ ਦੇ ਪਿੱਛੇ ਪਈ ਆਂ। ਸਾਰਾ ਪੰਜਾਬ ਮੇਰੇ ਹੁਕਮ ਵਿੱਚ ਤੇ ਮੇਰਾ ਆਪਣਾ ਮਨ ਮੇਰੀਆਂ ਵਾਗਾਂ ਤੋਂ ਬਾਹਰ। ਹਾਏ, ਮੇਰੇ ਕਰਤੱਬ ਪੁਸਤਕਾਂ ਵਿੱਚ ਲਿਖੇ ਜਾਣਗੇ। ਸਦੀਆਂ ਬੀਤ ਜਾਣਗੀਆਂ, ਮੇਰੀਆਂ ਹੱਡੀਆਂ ਵੀ ਕਬਰ ਵਿੱਚ ਮਿੱਟੀ ਹੋ ਜਾਣਗੀਆਂ, ਪਰ ਮੇਰੇ ਨਾਮ ਤੋਂ ਵਜ਼ੀਰ ਵਾਲਾ ਧੱਬਾ ਨਹੀਂ ਧੁਪੇਗਾ। ਜਦ ਕਿਤੇ ਮੇਰਾ ਨਾਮ ਆਵੇਗਾ ਤਾਂ ਇਹ ਜ਼ਿਕਰ ਛਿੜੇਗਾ। ਹੁਣ ਤੱਕ ਬੇਬਸ ਸਿੱਖ ਮੇਰੇ ਫੰਦੇ ਵਿੱਚ ਹੈ, ਉਹ ਨਿਰਦੋਸ਼ ਹੈ, ਉਹ ਇੱਥੇ ਕੈਦੀ ਹੈ, ਮੇਰੇ ਹੁਕਮ ਦੇ ਫਾਹੇ ਵਿੱਚ ਹੈ। ਉਸ ਦਾ ਨਾਮ ਕੀ ਵਿਗੜਨਾ ਹੈ? ਮਰਦ ਜੋ ਬੁਰਿਆਈ ਕਰੇ, ਅੰਨ੍ਹੀ ਖ਼ਲਕਤ ਕੁਝ ਨਹੀਂ ਕਹਿੰਦੀ। ਤ੍ਰੀਮਤ 'ਤੇ ਝੂਠਾ ਸ਼ੱਕ ਵੀ ਪੈ ਜਾਵੇ ਤਾਂ ਤੀਵੀਂ ਦੀ ਮਿੱਟੀ ਉੱਡ ਜਾਂਦੀ ਹੈ। ਤਾਂ ਹੀ ਤਾਂ ਕਹਿੰਦੇ ਹਨ ਕਿ ਤ੍ਰੀਮਤਾਂ ਨੂੰ ਬੜਾ ਜਤ-ਸਤ ਸੰਭਾਲਣਾ ਚਾਹੀਦਾ ਹੈ। ਤੀਵੀਂ ਨੂੰ ਉੱਚੀ ਅੱਖ ਕਿਸੇ ਵੱਲ ਵੀ ਨਹੀਂ ਤੱਕਣਾ ਚਾਹੀਦਾ। ਪਰ ਇਸ ਗੱਲ ਲਈ ਮਨ 'ਤੇ ਕਾਬੂ ਰੱਖਣਾ ਪੈਣਾ ਹੈ। ਅੱਛਾ ਠੀਕ ਐ, ਪਰ ਖ਼ਬਰੇ ਕੱਲ੍ਹ ਕਿਸੇ ਦਾ ਹੈ, ਅੱਗਾ ਕਿਹਨੇ ਡਿੱਠਾ ਹੈ। ਕੀ ਪਤਾ ਮੈਂ ਮਰ ਈ ਜਾਵਾਂ। ਇਹ ਰਾਜ-ਭਾਗ ਹੈ, ਪਰ ਇਕੱਲੀ ਆਂ। ਅੱਛਾ ਚਲੋ, ਸਿੰਘ ਜੀ ਨਾਲ ਗੱਲਬਾਤ ਤਾਂ ਕਰੀਏ। ਉਸ ਭੋਲੇ ਨੂੰ ਤਾਂ ਖ਼ਬਰ ਈ ਨਹੀਂ, ਕਿੱਡਾ ਨੇਕ ਹੈ, ਦਾਨਾ ਹੈ, ਬੰਦਗੀ ਵਾਲਾ ਹੈ ਤੇ ਚੰਨ ਹੈ। ਇਸ ਤਰ੍ਹਾਂ ਦੇ ਖ਼ਿਆਲਾਂ ਵਿੱਚ ਬੇਗਮ ਰਾਤ ਬਿਤਾਵੇ, ਪਰ ਬੀਤੇ ਨਾ।
ਛੇਕੜ ਇੱਕ ਉਬਾਲ ਵਿੱਚ ਉੱਠ ਕੇ ਉੱਧਰ ਗਈ ਜਿੱਧਰ ਸ਼ੀਲ ਕੌਰ ਜੀ ਸਨ। ਝੀਤਾਂ ਵਿੱਚੋਂ ਡਿੱਠਾ ਕਿ ਸ਼ੀਲ ਕੌਰ ਤੇ ਬਾਲਕ ਬੈਠੇ ਪਾਠ ਕਰ ਰਹੇ ਹਨ, ਪਰ ਬਿਜੈ ਸਿੰਘ ਨਹੀਂ ਹੈ। ਹੁਣ ਬੇਗਮ ਪਰਲੇ ਛੱਜੇ ਤੇ ਗਈ। ਬਾਗ ਵੱਲ ਨਜ਼ਰ ਕੀਤੀ ਤਾਂ ਸੰਗਮਰਮਰ ਦੀ ਸ਼ਿਲਾ ਉੱਤੇ ਚਾਨਣਾ ਚੰਦ ਚਮਕਦਾ ਦਿਸਿਆ। ਬੇਗਮ ਝੱਟ ਉੱਥੇ ਪਹੁੰਚੀ। ਜਦੋਂ ਬੇਗਮ ਨੇ ਸਿੰਘ ਜੀ ਦੇ ਭਜਨੀਕ ਚਿਹਰੇ ਦਾ ਦਰਸ਼ਨ ਕੀਤਾ ਤਾਂ ਠੰਢ ਜਿਹੀ ਪਈ ਕਿ ਸਭ ਘਬਰਾ ਵਾਲੇ ਖਿਆਲ ਉੱਡ ਗਏ, ਵਾਸ਼ਨਾ ਦੂਰ ਹੋ ਗਈਆਂ ਤੇ ਬੇਵੱਸ ਹੋ ਕੇ ਸਿਰ ਨਿਵ ਗਿਆ। ਸਿੰਘ ਜੀ ਨੇ ਅੱਖਾਂ ਖੋਲ੍ਹੀਆਂ ਤੇ ਕਿਹਾ, ਆਪ ਸਿਰ ਨਾ ਝੁਕਾਓ, ਬੈਠ ਜਾਓ। ਬੇਗਮ: ਤੁਸੀਂ ਮੈਨੂੰ ਐਸ ਵੇਲੇ ਵੇਖ ਕੇ ਹੈਰਾਨ ਹੋ ਗਏ ਹੋਵੋਗੇ, ਪਰ ਜਿਵੇਂ ਪਰਮੇਸ਼ਰ ਦੇ ਪਿਆਰ ਨੇ ਤੁਹਾਨੂੰ ਸੌਣ ਨਹੀਂ ਦਿੱਤਾ, ਤਿਵੇਂ ਹੀ ਤੁਹਾਡੇ ਪਿਆਰ ਨੇ ਮੈਨੂੰ ਨਹੀਂ ਸੌਣ ਦਿੱਤਾ। ਹੁਣ ਇੱਕ ਅਰਜ਼ ਸੁਣ ਲਵੋ। ਮੇਰੇ ਚਿੱਤ ਵਿੱਚ ਤੁਹਾਡਾ ਪਿਆਰ ਪੈ ਗਿਆ ਹੈ। ਮੈਂ ਸਾਰੇ ਓੜ-ਪੋੜ ਉਸ ਨੂੰ ਕੱਢਣ ਦੇ ਕੀਤੇ, ਪਰ ਨਹੀਂ ਨਿਕਲਦਾ। ਹੁਣ ਕਿਰਪਾ ਕਰਕੇ ਆਪ ਮੇਰੇ ਨਾਲ ਵਿਆਹ ਕਰ ਲਵੋ। ਤੁਸੀਂ ਮੁਸਲਮਾਨ ਹੋ ਜਾਵੋ ਤਾਂ ਬੜੀ ਖੁਸ਼ੀ ਹੈ, ਨਹੀਂ ਤਾਂ ਐਵੇਂ ਹੀ ਰਹੋ, ਪਰ ਨਿਕਾਹ ਪੜ੍ਹਾ ਲਓ। ਨਿਕਾਹ, ਪਰ ਜ਼ਰਾ ਲੁਕਵੀਂ ਰਹੇ ਗੱਲ। ਸਿੰਘ ਜੀ: ਹੇ ਪਰਜਾ ਮਾਤਾ, ਦੂਰ ਅੰਦੇਸ਼ੀ ਤੋਂ ਕੰਮ ਲਵੋ। ਮੈਂ ਵਿਆਹਿਆ ਹੋਇਆ ਹਾਂ, ਆਪ ਨੂੰ ਮਲੂਮ ਹੈ। ਫਿਰ ਆਪ ਦੇ ਸਿਰ ਤੇ ਸਾਰੇ ਦੇਸ਼ ਦਾ ਬੰਦੋਬਸਤ ਹੈ। ਆਪ ਨੂੰ ਪਰਜਾ ਦੀ ਰੱਖਿਆ ਦਾ ਧਿਆਨ ਚਾਹੀਦਾ ਹੈ। ਦੇਸ਼ ਦਾ ਭਾਰ ਆਪ ਦੀ ਗਿੱਚੀ ਤੇ ਹੈ। ਇਸ ਦੇ ਨਿਭਾਅ ਲਈ ਭਲਾਈ ਤੇ ਪਰਮੇਸ਼ਰ ਦਾ ਭਉ ਚਾਹੀਦਾ ਹੈ। ਧਰਮ ਬਹੁਤ ਵੱਡੀ ਸ਼ੈ ਹੈ। ਬੇਗਮ: ਸਿੰਘ ਜੀ, ਮੈਂ ਆਪ ਨੂੰ ਕੋਈ ਗੱਲ ਧਰਮ ਦੇ ਵਿਰੁੱਧ ਨਹੀਂ ਕੀਤੀ। ਮੈਂ ਤਾਂ ਨਿਕਾਹ ਵਾਸਤੇ ਕਿਹਾ ਹੈ। ਵਿਆਹ ਤਾਂ ਪਾਕ ਰਿਸ਼ਤਾ ਹੈ। ਸਿੰਘ ਜੀ: ਸੱਚ ਹੈ, ਵਿਆਹ ਕੇਵਲ ਮੰਦੀ ਵਾਸ਼ਨਾ ਵਾਸਤੇ ਨਹੀਂ ਹੁੰਦਾ। ਵਿਆਹ ਤਾਂ ਇਸ ਗੱਲ ਦਾ ਨਾਮ ਹੈ ਕਿ ਦੋ ਅਣਵਿਆਹੇ ਜੀਵ ਇੱਕ ਦੂਜੇ ਦੇ ਦੁੱਖ-ਸੁੱਖ ਦੇ ਭਾਗੀ ਹੋ ਕੇ ਸੱਚੀ ਮਿੱਤਰਤਾ ਤੇ ਪ੍ਰੇਮ ਭਾਵਨਾ ਨਾਲ ਸੰਸਾਰ ਦਾ ਪੈਂਡਾ ਮੁਕਾਉਣ ਦਾ ਧਰਮ ਕਰਦੇ ਹਨ। ਪਰ ਮੈਂ ਤਾਂ ਅੱਗੇ ਹੀ ਵਿਆਹਿਆ ਹੋਇਆ ਹਾਂ। ਫਿਰ ਸੋਚੋ ਤਾਂ ਸਹੀ, ਮੇਰੇ ਨਾਲ ਵਿਆਹ ਕਰਕੇ ਤੁਹਾਡਾ ਰਾਜ-ਭਾਗ ਬਚ ਸਕਦਾ ਹੈ? ਮੁਸਲਮਾਨ ਮੈਂ ਹੋਣਾ ਨਹੀਂ, ਭਾਵੇਂ ਜ਼ਮੀਂ ਅਸਮਾਨ ਟਲ ਜਾਏ। ਹੁਣ ਦੱਸੋ, ਇਸ ਵਹਿਣ ਵਿੱਚੋਂ ਕੀ ਗੁਣ ਨਿਕਲੇਗਾ? ਮੇਰੇ ਕਹੇ ਲੱਗੋ ਤਾਂ ਤੁਸੀਂ ਕੁਰਾਨ ਦੇ ਅਰਥ ਸੁਣਿਆ ਕਰੋ। ਜੇ ਚਾਹੋ ਤਾਂ ਮੈਂ ਤੁਹਾਨੂੰ ਗੁਰੂ ਜੀ ਦੀ ਬਾਣੀ ਸੁਣਾਇਆ ਕਰਾਂ।
ਬੇਗਮ: ਰਾਜ-ਭਾਗ ਦੀ ਮੈਨੂੰ ਪਰਵਾਹ ਨਹੀਂ। ਮੈਂ ਜੋ ਆਪ ਤੁਹਾਨੂੰ ਕਿਹਾ ਹੈ, ਪ੍ਰੇਮ ਦੀ ਕੋਈ ਡੂੰਘਾਈ ਮੇਰੇ ਚਿੱਤ ਵਿੱਚ ਵੀ ਹੋਊ ਨਾ, ਜਿਸ ਨੇ ਮੈਨੂੰ ਇੰਨਾ ਹੌਸਲਾ ਦਿੱਤਾ ਹੈ। ਨਹੀਂ ਤਾਂ ਤ੍ਰੀਮਤ ਮਰ ਜਾਵੇ, ਪਰ ਵਿਆਹ ਲਈ ਬੇਨਤੀ ਕਦੇ ਨਾ ਕਰੇ। ਪਾਕ ਮੁਹੱਬਤ ਤਾਂ ਧਰਮ ਹੈ। ਸਿੰਘ: ਸ਼ੀਲ ਕੌਰ ਤਾਂ ਤੁਹਾਡੀ ਧਰਮ ਦੀ ਭੈਣ ਹੈ। ਕੀ ਇਹ ਧਰਮ ਹੈ? ਰੱਬ ਤੁਹਾਡਾ ਭਲਾ ਕਰੇ, ਹੇ ਦੇਸ਼ ਦੀ ਰਾਣੀ, ਆਪਣੇ ਰਾਜ-ਭਾਗ ਦਾ ਫ਼ਿਕਰ ਕਰੋ। ਬੇਗਮ: ਮੈਂ ਬਹੁਤ ਸੋਚ ਚੁੱਕੀ ਹਾਂ। ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ। ਦੇਸ਼ ਕਾਬੂ ਰੱਖਣ ਦੇ ਬਥੇਰੇ ਹੱਥਕੰਡੇ ਜਾਣਦੀ ਹਾਂ। ਇੱਕ ਬੱਸ ਤੁਸੀਂ ਕਿਹਾ ਨਾ ਮੋੜੋ। ਸਿੰਘ ਜੀ: ਮੈਂ ਇਹ ਸੰਜੋਗ ਨਹੀਂ ਕਰ ਸਕਦਾ, ਮੈਂ ਸਿੰਘ ਹਾਂ। ਬੇਗਮ: ਮੈਂ ਤੁਹਾਡੀ ਆਪਣੀ ਬਣਨਾ ਚਾਹੁੰਦੀ ਹਾਂ। ਮੈਂ ਪਰਾਈ ਬਣ ਕੇ ਤਾਂ ਕੁਝ ਨਹੀਂ ਕਿਹਾ। ਤੁਸੀਂ ਕਿਉਂ ਹੋਰ ਧੁਨ ਵਿੱਚ ਚਲੇ ਜਾਂਦੇ ਹੋ? ਮੈਂ ਵਿਆਹ ਦੀ ਚਾਹਵਾਨ ਹਾਂ। ਵਿਆਹ ਪਾਕ ਰਿਸ਼ਤਾ ਹੈ, ਬੱਸ ਕੇਵਲ ਚੋਰੀ ਰੱਖਣਾ ਹੈ। ਸਿੰਘ ਜੀ: ਮੇਰੀ ਇਸਤਰੀ ਹੈ ਤੇ ਮੈਂ ਇੱਕ ਨੂੰ ਆਪਣੀ ਬਣਾ ਚੁੱਕਾ ਹਾਂ। ਬੇਗਮ: ਸਾਡੇ ਵਿੱਚ ਤਾਂ ਚਾਰ ਤੱਕ ਦੀ ਆਗਿਆ ਹੈ। ਸਿੰਘ ਜੀ: ਮੈਂ ਇੱਕ ਤੋਂ ਵਧੀਕ ਨੂੰ ਆਪਣੇ ਲਈ ਚੰਗਾ ਨਹੀਂ ਜਾਣਦਾ। ਪਿਆਰ ਹੈ ਤੇ ਪਵਿੱਤਰ ਹੈ, ਤਾਂ ਤੁਸੀਂ ਮੈਨੂੰ ਪੁੱਤਰ ਸਮਝ ਲਓ। ਪੁੱਤਰ ਬਣਾ ਕੇ ਤੁਸੀਂ ਮੇਰੇ ਨਾਲ ਪਿਆਰ ਕਰ ਸਕਦੇ ਹੋ ਤੇ ਮੈਂ ਤੁਹਾਡੀ ਸੇਵਾ ਕਰ ਸਕਦਾ ਹਾਂ। ਪ੍ਰੇਮ ਤਾਂ ਐਵੇਂ ਵੀ ਨਿਭ ਸਕਦਾ ਹੈ। ਬੇਗਮ: ਇਹਨਾਂ ਟਾਲਿਆਂ ਨਾਲ ਕੁਝ ਨਹੀਂ ਬਣਦਾ। ਮੇਰੇ ਮਨ ਨੇ ਬਹੁਤ ਸੋਚ ਲਿਆ ਹੈ, ਬਹੁਤ ਵਿਚਾਰ ਲਿਆ ਹੈ। ਹੁਣ ਮਗਜ਼ ਸੋਚ ਦਾ ਹੋਰ ਭਾਰ ਨਹੀਂ ਚੁੱਕ ਸਕਦਾ। ਇਹ ਕਹਿੰਦੇ ਹੀ ਬੇਗਮ ਦੀਆਂ ਅੱਖਾਂ ਲਾਲ ਹੋ ਗਈਆਂ ਤੇ ਦੇਹ ਕੰਬ ਪਈ। ਬਿਜੈ ਸਿੰਘ ਦਾ ਹੱਥ ਫੜ ਕੇ ਉਸਨੇ ਘੁੱਟਿਆ, ਕੁਝ ਬੋਲੀ, ਪਰ ਉਸਦੇ ਸੰਘ ਤੋਂ ਆਵਾਜ਼ ਨਾ ਨਿਕਲੀ। ਬਿਜੈ ਸਿੰਘ ਨੇ ਸਹਿਜੇ ਹੱਥ ਛੁਡਾਉਣਾ ਚਾਹਿਆ, ਪਰ ਹੱਥ ਨਾ ਛੁੱਟ ਸਕਿਆ। ਕੁਝ ਚਿਰ ਸਿੰਘ ਜੀ ਅੱਖਾਂ ਮੀਟ ਕੇ ਬੈਠੇ ਰਹੇ, ਪਰ ਫਿਰ ਇੱਕ ਜੋਸ਼ ਦਾ ਛੜੱਕਾ ਦੇ ਕੇ ਹੱਥ ਛੁਡਾ ਕੇ ਚਲੇ ਗਏ। ਕੁਝ ਚਿਰ ਨੂੰ ਸੂਰਜ ਵੀ ਚੜ੍ਹ ਪਿਆ। ਉਸ ਦੀਆਂ ਕਿਰਨਾਂ ਬੇਗਮ ਦੇ ਜੋਸ਼ ਲਹਿ ਜਾਣ ਕਰਕੇ ਨਿਰਬਲ ਹੋਏ ਚਿਹਰੇ 'ਤੇ ਪੈ ਕੇ ਉਸ ਦੀ ਇੱਕ ਵਹਿਸ਼ਤ ਦੀ ਸ਼ਕਲ ਬਣਾਉਣ ਲੱਗ ਪਈਆਂ। ਅੰਤਰੰਗ ਸਖੀਆਂ, ਜੋ ਬੇਗਮ ਨੂੰ ਅੰਦਰ ਨਾ ਪਾ ਕੇ ਲੱਭ ਰਹੀਆਂ ਸਨ, ਉਹ ਬਾਗ ਵਿੱਚ ਪਹੁੰਚੀਆਂ ਅਤੇ ਬੜੀ ਫੁਰਤੀ ਨਾਲ ਚੁੱਕ ਕੇ ਅੰਦਰ ਲੈ ਗਈਆਂ। ਅੰਦਰ ਪਲੰਘ 'ਤੇ ਲਿਟਾ ਕੇ ਬਾਂਦੀਆਂ ਨੇ ਗੁਲਾਬ ਤੇ ਕਿਉੜੇ ਦੇ ਛੱਟੇ ਮਾਰ ਕੇ ਹੋਸ਼ ਲਿਆਂਦੀ। ਗੋਲੀਆਂ ਨੇ ਫਿਰ ਪਿੰਡੇ 'ਤੇ ਚੰਦਨ ਤੇ ਫੁਲੇਲ ਦੀ ਮਾਲਸ਼ ਕਰਕੇ ਸਿਰ ਸਮੇਤ ਠੰਡੇ ਜਲ ਦਾ ਇਸ਼ਨਾਨ ਕਰਵਾਇਆ।
ਬੇਗਮ ਕਿਸੇ-ਕਿਸੇ ਵੇਲੇ ਠੰਡੇ ਹਉਕੇ ਲੈਂਦੀ ਰਹੀ। ਦਰਬਾਰ ਵਿੱਚ ਜਿੱਥੇ ਪਰਦੇ ਵਿੱਚ ਬੈਠ ਕੇ ਉਮਰਾਵਾਂ ਨੂੰ ਮਿਲਦੀ ਸੀ, ਅੱਜ ਨਹੀਂ ਗਈ। ਮਹਿਲਾਂ ਵਿੱਚ ਸਿਰ ਦਰਦ ਦੀ ਖ਼ਬਰ ਸੁਣੀ ਗਈ। ਹਕੀਮ ਹਾਜ਼ਰ ਹੋਏ। ਕਿਸੇ ਸਿਆਣੇ ਨੂੰ ਪਤਾ ਨਾ ਲੱਗਾ ਕਿ ਬੇਗਮ ਦੇ ਦਿਲ ਨੂੰ ਪੀੜ ਹੈ ਕਿ ਸਿਰ ਨੂੰ। ਕੋਈ ਪਹਿਰ ਦਿਨ ਚੜ੍ਹੇ ਮਗਰੋਂ ਬੇਗਮ ਨੂੰ ਨੀਂਦ ਪੈ ਗਈ। ਸ਼ੁਕਰ ਹੈ ਕਿ ਵਿਚਾਰੀਆਂ ਵਾਸ਼ਨਾਵਾਂ, ਜੋ ਇਸ ਦੇ ਤਪਤ ਹਿਰਦੇ ਵਿੱਚ ਭੱਠੀ ਦੇ ਦਾਣਿਆਂ ਵਾਂਗ ਤੜਫਣੀਆਂ ਲੈ ਰਹੀਆਂ ਸਨ, ਸ਼ਾਂਤ ਹੋਈਆਂ ਅਤੇ ਉਹਨਾਂ ਨੂੰ ਚਾਅ ਕਰਕੇ ਬੈਠਣਾ ਮਿਲਿਆ। ਕੋਈ ਲੌਢੇ ਪਹਿਰ ਇਸ ਦੀ ਜਾਗ ਖੁੱਲ੍ਹੀ। ਬੇਗਮ ਉਂਜ ਤਾਂ ਵੱਲ ਸੀ, ਪਰ ਕਮਜ਼ੋਰ ਹੋ ਗਈ, ਜਿਵੇਂ ਕੋਈ ਧਾਪ ਦੇ ਰੋਗ ਤੋਂ ਉੱਠਦਾ ਹੈ।